ਬਲਿਸ਼ਟ ਅਣਮਿੱਟ ਅਪਾਰ ਅਣਛਿਜ ਅਨਾਕਟ।
ਅਤੇ ਬਲਿਸ਼ਟ ਹੈ, ਬਹੁਤ ਸ਼ਕਤੀਸ਼ਾਲੀ ਹੈ। ਜਿਹੜਾ ਪਰਉਪਕਾਰ ਦੀ ਭਾਵਨਾ ਰੱਖਦਾ ਨਾ, ਪਰਉਪਕਾਰ ਦੀ ਭਾਵਨਾ, ਬਈ Sikhi ਸਾਰੀ ਦੁਨੀਆ 'ਚ ਜੇ ਫੈਲ ਜਵੇ ਤਾਂ ਇੱਕ ਤਾਂ ਕੋਈ ਝਗੜਾ ਲੜਾਈਆਂ ਨਾ ਹੋਣ, ਦੂਆ ਦੂਏ ਦਾ ਹੱਕ ਨਾ ਖਾਵੇ। ਪੁਲਿਸ ਨਾਲ ਨਹੀਂ ਇਹ ਗੱਲਾਂ ਬੰਦ ਹੁੰਦੀਆਂ ਹੁੰਦੀਆਂ, ਦੂਆ ਦੂਏ ਨਾਲ ਧੱਕਾ ਨਾ ਕਰੇ, ਦੂਆ ਦੂਏ ਦਾ ਹੱਕ ਨਾ ਖਾਵੇ। ਜਿੰਨੀ ਮਰਜ਼ੀ ਤੁਸੀਂ ਫੌਜ ਰੱਖ ਲਓ, ਜਿੰਨੀ ਮਰਜ਼ੀ ਪੁਲਿਸ ਰੱਖ ਲਓ, ਉਹ ਨਹੀਂ ਕਰ ਸਕਦੀ ਕੁਝ। ਜੇ ਤੁਹਾਡਾ ਆਪਣਾ ਮਨ ਇਹ ਤਕੜਾ ਹੈ, ਆਪਣਾ ਅੰਦਰ ਇਹ ਤਕੜਾ ਹੈ, ਆਪਣਾ ਮਨ ਇਹ ਨਹੀਂ ਚਾਹੁੰਦਾ ਮੈਂ ਮਾੜਾ ਕੰਮ ਕਰਾਂ, ਉਦੋਂ ਹੀ ਸੰਭਵ ਹੈ ਸਾਰੀ ਦੁਨੀਆ ਨਾ ਕਰੇ। ਉਹਦੇ ਮਨ ਨੂੰ ਇੰਨਾ ਪ੍ਰਬੋਧ ਕਰ ਦੇਣਾ ਵੀ ਨਹੀਂ, ਭੈੜਾ ਕੰਮ ਨਹੀਂ ਕਰਨਾ। ਜੇ ਸਾਰੇ ਮੰਨ ਲੈਣ ਬੁਰਾ ਕੰਮ ਨਹੀਂ ਕਰਨਾ, ਉਦੋਂ ਹੀ ਸ਼ਾਂਤੀ ਹੋ ਸਕਦੀ ਹੈ, ਵਰਨਾ ਸ਼ਾਂਤੀ ਨਹੀਂ ਹੋਇਆ ਕਰਦੀ। ਜਿੰਨੀ ਮਰਜ਼ੀ ਸਰਕਾਰ ਤਕੜੀ ਹੋਵੇ, ਜੋ ਮਰਜ਼ੀ ਹੋਵੇ, ਸਰਕਾਰ 'ਚ ਬੰਦੇ ਕਿਹੜਾ ਸਾਰੇ ਚੰਗੇ ਹੁੰਦੇ ਨੇ। ਜਿਹਦੇ ਕੋਲ ਪਾਵਰ ਆ ਜਾਂਦੀ ਉਹ ਮਿਸਯੂਜ਼ ਕਰਦਾ ਪਾਵਰ ਦਾ। ਪਾਵਰ ਦਾ ਮਿਸਯੂਜ਼ ਕੋਈ ਨਾ ਕਰੇ। ਨੈਤਿਕਤਾ, ਜਿੰਨਾ ਚਿਰ ਨੈਤਿਕਤਾ ਦਾ ਪ੍ਰਚਾਰ ਹੈ ਨਹੀਂ, ਨੈਤਿਕਤਾ ਦਾ ਪ੍ਰਚਾਰ ਨਾਲ ਵੀ ਨਹੀਂ ਨੈਤਿਕਤਾ ਹੁੰਦੀ। ਨੈਤਿਕਤਾ ਹੈ ਨਹੀਂ ਜਿੰਨਾ ਚਿਰ, ਐਂ ਕਹੋ। ਨੈਤਿਕਤਾ ਕਿਉਂ ਚਾਹੀਦੀ ਹੈ? ਅਸਲ 'ਚ ਨੈਤਿਕਤਾ ਵਾਲੇ ਦੀ ਕਦਰ ਨਹੀਂ ਹੈ। ਪਿੱਛੇ ਕਦਰ ਨਹੀਂ ਕੀਤੀ ਗਈ ਦੋ ਸੌ ਤਿੰਨ ਸੌ ਸਾਲ ਤੇ ਨੈਤਿਕਤਾ ਦੀ ਕਦਰ ਨਹੀਂ ਕੀਤੀ ਗਈ, ਹੋਰ ਕੰਮਾਂ ਵਾਲੇ ਦੀ ਕਦਰ ਕੀਤੀ ਗਈ ਹੈ। ਨੈਤਿਕਤਾ ਬੇਕਦਰੀ ਕਰਤੀ। ਨੈਤਿਕਤਾ ਜਿਸ ਚੀਜ਼ ਦੀ ਬੇਕਦਰੀ ਕਰਦੀ ਹੈ, ਉਹ ਲੋਕ ਉਹਨੂੰ ਛੱਡ ਜਾਂਦੇ ਨੇ, ਬਹੁਤੇ ਲੋਕ ਛੱਡ ਜਾਂਦੇ ਨੇ। ਨੈਤਿਕਤਾ ਦੀ ਕਦਰ ਸੱਚਖੰਡ ਵਿੱਚ ਹੈ, ਇੱਥੇ ਨਹੀਂ ਹੈ ਸੰਸਾਰ ਵਿੱਚ, ਕਿਉਂਕਿ ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ ਹੈ। ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ। ਸੰਸਾਰ ਸਾਰਾ ਕੂੜ ਹੈ, ਝੂਠ ਹੈ। ਜਿੱਥੇ ਕੂੜ ਹੋਵੇ ਉੱਥੇ ਸੱਚ ਦੀ ਕਦਰ ਨਹੀਂ ਹੁੰਦੀ। ਨੈਤਿਕਤਾ ਸੱਚ ਤੇ ਆਧਾਰਿਤ ਹੁੰਦੀ ਹੈ। ਨੈਤਿਕਤਾ ਸੱਚ ਦੀ ਬਣੀ, ਸੱਚ ਦਾ ਹੀ ਸਰੂਪ ਹੈ ਨੈਤਿਕਤਾ। ਸੱਚ ਦਾ ਸਰਗੁਣ ਸਰੂਪ ਹੈ ਨੈਤਿਕਤਾ। ਸੱਚ ਬਿਨਾਂ ਨੈਤਿਕਤਾ ਨਹੀਂ ਹੋ ਸਕਦੀ। ਸੱਚਾਈ ਬਿਨਾਂ ਨੈਤਿਕਤਾ ਕਿੱਥੋਂ ਆ ਜੂ? ਝੂਠੀ ਦੁਨੀਆ ਜੇ ਉਹਦੀ ਕਦਰ ਨਾ ਹੋਵੇ ਤਾਂ ਨੈਤਿਕਤਾ ਨੂੰ ਆਮ ਲੋਕ ਛੱਡ ਜਾਂਦੇ ਨੇ। ਉਹ ਰਹਿੰਦੇ ਨੇ ਜਿਨ੍ਹਾਂ ਨੂੰ ਸੰਸਾਰ ਦੀ ਲੋੜ ਨਹੀਂ ਹੁੰਦੀ। ਉਹ ਕਹਿੰਦੇ ਨੇ ਗਾਹਾਂ ਨੈਤਿਕਤਾ ਦੀ ਕੀਮਤ ਪਊਗੀ, ਅਸੀਂ ਇਹ ਸੰਸਾਰ ਤੇ ਲੈਣਾ ਹੀ ਨਹੀਂ ਕੁਛ। ਉਹ ਸਿਰਫ ਨੈਤਿਕਤਾ ਤੇ ਖੜੇ ਰਹਿੰਦੇ ਨੇ, ਸਾਰੇ ਨਹੀਂ ਖੜੇ ਰਹਿ ਸਕਦੇ। ਉਹ ਬਹੁਤ ਥੋੜੇ ਹੁੰਦੇ ਨੇ। ਉਹ ਆਮ ਪਬਲਿਕ ਦੇ ਉਹ ਚਾਹੁੰਦੇ ਹੁੰਦੇ ਨੇ ਵੀ ਨੈਤਿਕਤਾ, ਲੋਕ ਜੇ ਸੁਖੀ ਵਸਣ ਵਸਣਾ ਚਾਹੁੰਦੇ ਨੇ ਤਾਂ ਨੈਤਿਕਤਾ ਇਸ ਤਰੀਕੇ ਨਾਲ ਆ ਸਕਦੀ, ਉਹ ਦੱਸ ਸਕਦੇ ਨੇ। ਹਾਂਜੀ।